ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ, ਜਿੱਥੇ ਸਵੇਰੇ ਸੂਰਜ ਵੀ ਖੇਤਾਂ ਤੋਂ ਪਹਿਲਾਂ ਉੱਠਦਾ ਸੀ। ਇਸ ਪਿੰਡ ਵਿੱਚ ਜ਼ਮੀਨ ਬਹੁਤ ਸੀ, ਪਰ ਜ਼ਮੀਨ ਦੇ ਮਾਲਕ ਘੱਟ ਸੀ। ਪਿੰਡ ਦਾ ਸਭ ਤੋਂ ਵੱਡਾ ਜ਼ਿਮੀਂਦਾਰ, ਵੱਡੀ ਹਵੇਲੀ, ਕਈ ਖੇਤ ਤੇ ਲੋਕਾਂ ਵਿੱਚ ਇੱਜ਼ਤ ਦੇ ਨਾਲ-ਨਾਲ। ਜ਼ਿਮੀਂਦਾਰ ਦੀ ਤਾਕਤ ਸਿਰਫ਼ ਪੈਸਾ ਨਹੀਂ, ਉਸ ਦਾ ਭਰੋਸਾ ਸੀ, ਜੋ ਕਿ ਉਹ ਆਪਣੇ ਨੌਕਰਾਂ 'ਤੇ ਕਰਦਾ ਸੀ। ਤੇ ਉਸ ਭਰੋਸੇ ਦਾ ਸਭ ਤੋਂ ਵੱਡਾ ਨਾਮ ਸੀ ਛਿੰਦਰ। ਛਿੰਦਰ ਬਿਨਾਂ ਵਿਆਹਿਆ ਹੋਇਆ, ਮਿਹਨਤੀ, ਹੁਸ਼ਿਆਰ। ਖੇਤੀ ਦਾ ਫੈਸਲਾ, ਦੁੱਧ ਦਾ ਹਿਸਾਬ, ਤਬੇਲੇ ਦੀ ਸੰਭਾਲ, ਸਭ ਕੁਝ ਛਿੰਦਰ ਦੇ ਹੱਥ ਵਿੱਚ ਸੀ। ਜ਼ਿਮੀਂਦਾਰ ਕਹਿੰਦਾ ਸੀ, "ਜਦੋਂ ਤੱਕ ਛਿੰਦਰ ਹੈ, ਮੈਂ ਨਿਸ਼ਚਿੰਤ ਹਾਂ।" ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਸ ਨਿਸ਼ਚਿੰਤ ਦੀ ਜੜ੍ਹ ਵਿੱਚ ਇੱਕ ਜ਼ਹਿਰ ਪਲ ਰਿਹਾ ਹੈ। ਉਸੇ ਪਿੰਡ ਵਿੱਚ ਇੱਕ ਹੋਰ ਜ਼ਿੰਦਗੀ ਸੀ, ਜਿਸ ਦਾ ਨਾਮ ਸੀ ਰਾਣੋ। ਦਲਿਤ ਘਰ ਦੀ ਨੂੰਹ, ਦੋ ਛੋਟੇ ਬੱਚੇ ਤੇ ਮਜਬੂਰੀ ਤੇ ਮਜ਼ਦੂਰੀ ਕਰਨ ਵਾਲਾ ਪਤੀ। ਸੁਬਹ ਉੱਠ ਕੇ ਘਰ ਦਾ ਕੰਮ ਕਰਦੀ, ਬੱਚਿਆਂ ਨੂੰ ਸਕੂਲ ਭੇਜਦੀ, ਗਾਂ ਦਾ ਕੱਖ-ਕੰਡਾ, ਪਾਣੀ ਪਿਲਾਉਂਦੀ ਤੇ ਦੁਪਹਿਰ ਨੂੰ ਜ਼ਿਮੀਂਦਾਰ ਦੀ ਹਵੇਲੀ ਵਿੱਚ ਸਫ਼ਾਈ ਕਰਦੀ। ਰਾਣੋ ਕੋਲ ਜ਼ਮੀਨ ਨਹੀਂ ਸੀ, ਸੀ ਤਾਂ ਸਿਰਫ਼ ਮਿਹਨਤ, ਤੇ ਸ਼ਾਮ ਨੂੰ ਕੱਖ-ਕੰਡਾ ਕਰਦੀ। ਰਾਣੋ ਜਾਣਦੀ ਸੀ, ਜੇ ਕੱਖ ਨਹੀਂ ਮਿਲੇ ਤਾਂ ਚੁੱਲ੍ਹਾ ਨਹੀਂ ਚੱਲੇਗਾ। ਹਵੇਲੀ ਵਿੱਚ ਛਿੰਦਰ ਤੇ ਰਾਣੋ ਰੋਜ਼ ਮਿਲਦੇ, ਗੱਲਾਂ ਵੀ ਹੁੰਦੀਆਂ, ਪਰ ਸਿਰਫ਼ ਕੰਮ ਬਾਰੇ। ਪਰ ਰਾਣੋ ਮਹਿਸੂਸ ਕਰਦੀ ਸੀ ਕਿ ਛਿੰਦਰ ਦੀ ਨਜ਼ਰ ਸਿਰਫ਼ ਕੰਮ ਤੱਕ ਸੀਮਿਤ ਨਹੀਂ। ਉਹ ਚੁੱਪ ਰਹਿੰਦੀ, ਕਿਉਂਕਿ ਗਰੀਬ ਔਰਤ ਹਰ ਗੱਲ ਬੋਲ ਨਹੀਂ ਸਕਦੀ। ਚੁੱਪ ਜੋ ਅਕਸਰ ਗਲਤ ਸਮਝ ਲਈ ਜਾਂਦੀ ਹੈ। ਸਰਦੀਆਂ ਆਈਆਂ, ਕੋਹਰਾ ਪਿਆ, ਖੇਤਾਂ ਦੇ ਵਿੱਚ ਕੱਖਾਂ ਦੀ ਕਮੀ ਆ ਗਈ। ਰਾਣੋ ਦੀ ਮਜਬੂਰੀ ਵਧ ਗਈ। ਉਹ ਚੋਰੀ-ਚੋਰੀ ਜ਼ਿਮੀਂਦਾਰ ਦੇ ਖੇਤਾਂ ਵਿੱਚੋਂ ਕੱਖ ਵੱਢ ਲਿਆਉਂਦੀ। ਉਹ ਜਾਣਦੀ ਸੀ ਇਹ ਗਲਤ ਹੈ, ਪਰ ਇਹ ਵੀ ਜਾਣਦੀ ਸੀ ਕਿ ਭੁੱਖ ਵੀ ਸਹੀ ਹੈ। ਛਿੰਦਰ ਨੂੰ ਸਭ ਪਤਾ ਲੱਗ ਗਿਆ, ਪਰ ਉਹ ਬੋਲਿਆ ਨਹੀਂ। ਚੁੱਪ ਰਹਿ ਕੇ ਉਹ ਆਪਣੀ ਸੋਚ ਨੂੰ ਹੋਰ ਵਧਾਉਂਦਾ ਗਿਆ। ਜਿੱਥੇ ਰਾਣੋ ਮਜਬੂਰੀ ਦੇਖ ਰਹੀ ਸੀ, ਉੱਥੇ ਹੀ ਛਿੰਦਰ ਮੌਕਾ ਦੇਖ ਰਿਹਾ ਸੀ। ਇੱਕ ਦਿਨ ਰਾਣੋ ਤਬੇਲੇ ਵਿੱਚ ਕੰਮ ਲਈ ਗਈ। ਉੱਥੇ ਇੱਕ ਪਲ ਆਇਆ ਜਿੱਥੇ ਛਿੰਦਰ ਨੇ ਆਪਣੀ ਹੱਦ ਭੁੱਲ ਲਈ। ਰਾਣੋ ਡਰ ਗਈ, ਪਰ ਹਿੰਮਤ ਨਾਲ ਪਿੱਛੇ ਹਟ ਗਈ।
ਉਹ ਬਚ ਗਈ, ਪਰ ਉਸ ਪਲ ਦਾ ਡਰ ਉਸਦੇ ਮਨ ਵਿੱਚ ਰਹਿ ਗਿਆ। ਰਾਣੋ ਨੇ ਕਿਸੇ ਨੂੰ ਕੁਝ ਨਹੀਂ ਦੱਸਿਆ, ਕਿਉਂਕਿ ਸੱਚ ਬੋਲਣਾ ਹਰ ਗਰੀਬ ਲਈ ਆਸਾਨ ਨਹੀਂ ਹੁੰਦਾ। ਕੱਖਾਂ ਦੀ ਚੋਰੀ ਵਿੱਚ ਛਿੰਦਰ ਨੇ ਰਾਣੋ ਨੂੰ ਫੜ ਲਿਆ। ਨਾ ਕੋਈ ਚੀਖ, ਨਾ ਕੋਈ ਜ਼ੋਰ, ਸਿਰਫ਼ ਇੱਕ ਇਸ਼ਾਰਾ, ਇੱਕ ਗੰਦੀ ਸੋਚ। ਰਾਣੋ ਦੇ ਸਾਹਮਣੇ ਦੋ ਰਾਹ ਸਨ, ਭੁੱਖ ਜਾਂ ਇੱਜ਼ਤ। ਰਾਣੋ ਚੁੱਪ ਰਹੀ। ਉਹ ਚੁੱਪ ਜੋ ਰਜ਼ਾਮੰਦੀ ਨਹੀਂ ਹੁੰਦੀ, ਸਿਰਫ਼ ਮਜਬੂਰੀ ਹੁੰਦੀ ਹੈ। ਛਿੰਦਰ ਨੇ ਇਸ ਚੁੱਪ ਨੂੰ ਗਲਤ ਮਤਲਬ ਦੇ ਦਿੱਤਾ। ਕਹਾਣੀ ਉੱਥੇ ਰੁਕ ਜਾਂਦੀ ਹੈ ਜਿੱਥੇ ਬੋਲ ਖ਼ਤਮ ਹੋ ਜਾਂਦੇ ਨੇ। ਇਹ ਕਹਾਣੀ ਸਿਰਫ਼ ਰਾਣੋ ਦੀ ਨਹੀਂ, ਇਹ ਕਹਾਣੀ ਹੈ ਹਰ ਉਸ ਔਰਤ ਦੀ ਜੋ ਮਜਬੂਰ ਹੈ। ਇਹ ਕਹਾਣੀ ਹੈ ਉਸ ਮਰਦ ਦੀ ਜੋ ਤਾਕਤ ਦਾ ਗਲਤ ਫਾਇਦਾ ਚੁੱਕਦਾ ਹੈ। ਤੇ ਇਹ ਕਹਾਣੀ ਉਸ ਸਮਾਜ ਦੀ ਹੈ ਜੋ ਸਭ ਕੁਝ ਦੇਖ ਕੇ ਵੀ ਚੁੱਪ ਰਹਿੰਦਾ ਹੈ। ਮਜਬੂਰੀ ਗੁਨਾਹ ਨਹੀਂ ਹੁੰਦੀ, ਪਰ ਮਜਬੂਰੀ ਦਾ ਫਾਇਦਾ ਚੁੱਕਣ ਵਾਲਾ ਸਭ ਤੋਂ ਵੱਡਾ ਗੁਨਾਹ ਹੈ। ਪਰ ਮਜਬੂਰੀ ਦਾ ਫਾਇਦਾ ਚੁੱਕਣਾ ਸਭ ਤੋਂ ਵੱਡਾ ਗੁਨਾਹ ਹੈ।